ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਧੰਨ ਗੁਰੂ ਰਾਮਦਾਸ ਜੀ ਸਾਰਿਆਂ ਤੇ ਆਪਣੀ ਮਿਹਰ ਬਣਾਈ ਰੱਖਣ। ਸੋ ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਦਾ ਜੂਸ। ਜਿਵੇਂ ਕਿ ਫਰਵਰੀ ਦਾ ਮਹੀਨਾ ਹੈ, ਫਰਵਰੀ ਦੀ ਅੱਜ ਸੋਲਾਂ ਸਤਾਰਾਂ ਤਰੀਕ ਹੈ ਤੇ ਜਿਵੇਂ ਗਰਮੀ ਬਹੁਤ ਪੈਣ ਲੱਗ ਪਈ ਤੇ ਦਿਲ ਕਰਦਾ ਵੀ ਜੂਸ ਪੀਏ। ਪਹਿਲਾਂ ਆਪਾਂ ਚਾਹ ਤੇ ਜ਼ੋਰ ਦਿੰਦੇ ਸੀ ਸਰਦੀਆਂ ਵਿੱਚ, ਤੇ ਹੁਣ ਆਪਾਂ ਅੱਜ ਬਣਾਇਆ ਜੂਸ। ਤੇ ਜਿਹੜਾ ਜੂਸ ਬਣਾ ਕੇ ਤੁਹਾਨੂੰ ਦਿਖਾਉਂਦੇ ਆ, ਉਹਦਾ ਆਪਾਂ ਬਣਾਵਾਂਗੇ ਗਜਰੇਲਾ, ਜਿਹੜਾ ਕਿ ਗਾਜਰਾਂ ਨੂੰ ਮਤਲਬ ਛਾਣ ਕੇ। ਤੇ ਸਾਰਾ ਪ੍ਰੋਸੈਸ ਤੁਸੀਂ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗੀ ਇਹ ਵੀਡੀਓ। ਜੀ ਆਪਾਂ ਲਈਆਂ ਨੇ ਤਿੰਨ ਗਾਜਰਾਂ ਤੇ ਆ ਹੈਗੀ ਚੁਕੰਦਰ। ਤੇ ਜਿਵੇਂ ਹੁਣ ਫਰਵਰੀ ਦਾ ਮਹੀਨਾ ਆ ਨਾ, ਤੇ ਮਤਲਬ ਕਿ ਚਾਹ ਪੀਣ ਨੂੰ ਦਿਲ ਨਹੀਂ ਕਰਦਾ। ਉੱਦਾਂ ਆਪਾਂ ਨੂੰ ਆਦਤ ਹੁੰਦੀ ਨਾ ਕਿ ਬਾਰਾਂ ਕੁ ਵਜੇ ਆਪਾਂ ਜਿਵੇਂ ਕਹੀਦਾ ਵੀ ਬਸ ਹੁਣ ਚਾਹ ਪੀ ਲਈਏ, ਤੇ ਤੁਹਾਡੇ ਅੰਕਲ ਜੀ ਕਹਿੰਦੇ ਵੀ ਨਹੀਂ, ਜੂਸ ਬਣਾ ਕੇ ਦਿਓ। ਤੇ ਜੂਸ ਆਪਾਂ ਬਣਾ ਲੈਣਾ ਹੱਥ ਨਾਲ, ਤੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਜੂਸ ਕਿਵੇਂ ਬਣਾਇਆ। ਤੇ ਦੇਖੋ ਤੁਸੀਂ ਵੀ ਜੂਸ ਕਿਵੇਂ ਬਣਿਆ। ਤੇ ਆਪਾਂ ਗਾਜਰਾਂ ਨੂੰ ਕ੍ਰਸ਼ ਕਰ ਲਈਏ ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਆਪਾਂ ਹੱਥ ਨਾਲ ਕਿਵੇਂ ਜੂਸ ਬਣਾਇਆ। ਤੇ ਜੂਸ ਬਹੁਤ ਹੀ ਲਾਹੇਵੰਦ ਆ। ਗਾਜਰਾਂ ਨੂੰ ਆਪਾਂ ਧੋ ਕੇ ਤੇ ਛਿੱਲ ਲਿਆ ਤੇ ਆ ਚੁਕੰਦਰ ਨੂੰ ਵੀ, ਤੇ ਹੁਣ ਆਪਾਂ ਇਹਨਾਂ ਨੂੰ ਕ੍ਰਸ਼ ਕਰ ਲੈਂਦੇ ਹਾਂ। ਤੇ ਆਪਾਂ ਗਾਜਰਾਂ ਤੇ ਚੁਕੰਦਰ ਕ੍ਰਸ਼ ਕਰ ਲਈ ਤੇ ਹੱਥ ਵੇਖੋ ਕਿੱਦਾਂ ਲਾਲ ਹੋਏ ਚੁਕੰਦਰ ਦੇ ਨਾਲ। ਤੇ ਹੁਣ ਆਪਾਂ ਇਹਨਾਂ ਜੂਸ ਬਣਾਉਂਦੇ ਹਾਂ। ਇਹਦਾ ਆਪਾਂ ਹਲਵਾ ਬਣਾ ਲੈਣਾ ਆ ਜਿਹੜਾ ਬਾਕੀ ਬਚਿਆ। ਆਪਾਂ ਜੂਸ ਗਾਜਰ ਦਾ ਤੇ ਚੁਕੰਦਰ ਦਾ, ਤੇ ਤੁਸੀਂ ਦੱਸਿਓ ਵੀ ਕਿਸ ਤਰ੍ਹਾਂ ਦਾ ਬਣਿਆ ਜਿਹੜਾ ਆਪਾਂ ਘਰ ਵਿੱਚ ਬਣਾਇਆ। ਬਣਾਵਾਂਗੇ ਹਲਵਾ ਵਿੱਚ ਥੋੜਾ ਜਿਹਾ ਦੇਸੀ ਘਿਓ ਪਾ ਕੇ। ਇਹਨੂੰ ਵੀ ਆਪਾਂ ਮਤਲਬ ਯੂਜ਼ ਕਰਾਂਗੇ, ਸਿੱਟਣਾ ਨਹੀਂਗਾ। ਤੇ ਥੋੜਾ ਜਿਹਾ ਦੇਸੀ ਘਿਓ ਦੋ ਕੁ ਚਮਚ ਪਾ ਕੇ ਨਾ, ਤੇ ਇਹ ਬਹੁਤ ਹੀ ਸਵਾਦ ਹਲਵਾ ਬਣ ਜੂਗਾ। ਤੇ ਇੱਧਰ ਆਪਾਂ ਜੂਸ ਸਰਵ ਕਰਦੇ ਹਾਂ ਹੁਣ। ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਆਪਾਂ ਬਣਾ ਲਿਆ ਜੂਸ ਤੇ ਨਾਲੇ ਆਪਾਂ ਜਿਹੜਾ ਸੀਗਾ ਮਤਲਬ ਆਪਾਂ ਜਿਹੜਾ ਜੂਸ ਨੂੰ ਛਾਣਿਆ ਸੀਗਾ, ਤੇ ਇੱਕ ਪੰਥ ਦੋ ਕਾਜ, ਤੇ ਨਾਲ ਬਣ ਗਿਆ ਗਾਜਰ ਦਾ ਗਜਰੇਲਾ।
ਬੱਚੇ ਹੋ ਜਾਣਗੇ ਖੁਸ਼, ਨਾਲੇ ਜੂਸ ਪੀ ਲਿਆ, ਨਾਲੇ ਗਜਰੇਲਾ ਖਾ ਲੈਣਗੇ।